ਕਿਉਂਕਿ ਜਦੋਂ ਲਾਪਰਵਾਹੀਆਂ ਆਉਂਦੀਆਂ ਆ, ਲਾਪਰਵਾਹੀਆਂ ਸਮੇਂ ਨੂੰ ਖਰਾਬ ਕਰਦੀਆਂ ਆ। ਤੁਹਾਡਾ ਪ੍ਰੇਅਰ ਦਾ ਟਾਈਮ ਇਹ ਆ, ਤੁਸੀਂ ਹੋਰ ਗੱਲਾਂ 'ਚ ਬਤੀਤ ਕਰ ਲਿਆ, ਤੁਸੀਂ ਆਪਣੇ ਸਮੇਂ ਨੂੰ ਖਰਾਬ ਕਰ ਲਿਆ। ਸਮਾਂ ਵਾਪਸ ਤਾਂ ਨਹੀਂ ਆਉਣਾ। ਹਾਲੇਲੂਇਆ। ਇਸ ਲਈ ਪਰਮੇਸ਼ਰ ਦੇ ਸਮੇਂ ਨੂੰ ਲਾਭਦਾਇਕ ਕਰੋ ਉਹਨੂੰ। ਜਦੋਂ ਤੁਸੀਂ ਪਰਮੇਸ਼ਰ 'ਚ ਮਿਹਨਤ ਕਰੋਗੇ ਨਾ, ਤੁਹਾਡੀ ਮਿਹਨਤ ਜਿਹੜੀ ਆ ਥੋਥੀ ਜਾਂ ਵਿਅਰਥ ਨਹੀਂ ਜਾਵੇਗੀ। ਕਿਉਂਕਿ ਦਾਊਦ, ਜਦੋਂ ਅਸੀਂ ਪੜ੍ਹਦੇ ਹਾਂ ਚਾਲੀ ਨੰਬਰ ਜ਼ਬੂਰ ਦੇ ਵਿੱਚ, "ਮੈਂ ਜਿਗਰਾ ਕਰਕੇ ਯਹੋਵਾ ਨੂੰ ਉਡੀਕਿਆ ਅਤੇ ਉਹਨੇ ਮੇਰੀ ਵੱਲ ਝੁੱਕ ਕੇ ਮੇਰੀ ਦੁਹਾਈ ਨੂੰ ਦੁਹਾਈ ਸੁਣ ਲਈ। ਉਸਨੇ ਮੈਨੂੰ ਭਿਆਨਕ ਟੋਏ ਵਿੱਚੋਂ, ਸਗੋਂ ਚਿੱਕੜ ਦੀ ਖੁੱਭਣ ਵਿੱਚੋਂ ਕੱਢ ਲਿਆ ਅਤੇ ਮੇਰੇ ਪੈਰਾਂ ਨੂੰ ਚਟਾਨ ਉੱਤੇ ਰੱਖ ਕੇ ਮੇਰੀਆਂ ਚਾਲਾਂ ਨੂੰ ਦ੍ਰਿੜ ਕੀਤਾ।" ਹਾਲੇਲੂਇਆ। ਤੁਸੀਂ ਜਿਸ ਜਗ੍ਹਾ ਵੀ ਹੋ, ਤੰਗੀ ਵਿੱਚ ਹੋ, ਕਿੱਦਾਂ ਦੇ ਵੀ ਹਾਲਾਤ ਆ ਤੁਹਾਡੇ, ਜਿਗਰਾ ਕਰਕੇ ਪਰਮੇਸ਼ਰ ਵੱਲ ਹੋ ਜਾਓ ਕਿ ਮੇਰਾ ਪਰਮੇਸ਼ਰ ਮੇਰੀ ਪ੍ਰਾਰਥਨਾ ਸੁਣੇਗਾ, ਮੇਰਾ ਪਰਮੇਸ਼ਰ ਮੇਰੀ ਪ੍ਰਾਰਥਨਾ ਸੁਣੇਗਾ, ਮੇਰਾ ਪਰਮੇਸ਼ਰ ਮੈਨੂੰ ਉੱਤਰ ਦੇਵੇਗਾ। ਹਾਲੇਲੂਇਆ। ਇਸ ਲਈ ਜਿਗਰਾ ਕਰੋ, ਕਾਹਲੀ ਨਾ ਕਰੋ। ਹਾਲੇਲੂਇਆ। ਜਦੋਂ ਤੁਸੀਂ ਜਿਗਰਾ ਕਰਕੇ ਉਹਨੂੰ ਉਡੀਕੋਗੇ, ਪਰਮੇਸ਼ਰ ਝੁੱਕ ਕੇ ਤੁਹਾਡੀ ਦੁਹਾਈ ਨੂੰ ਸੁਣੇਗਾ। ਪਹਿਲੀ ਗੱਲ, ਤੁਹਾਨੂੰ ਉਸ ਜਗ੍ਹਾ ਤੋਂ ਉਠਾਵੇਗਾ ਪਰਮੇਸ਼ਰ। ਪਰਮੇਸ਼ਰ ਦਾ ਸੁਭਾਅ ਕਿਦਾਂ ਦਾ ਆ? ਪਹਿਲੇ ਉਠਾਵੇਗਾ ਯੂਸਫ ਦੀ ਤਰ੍ਹਾਂ। ਹਾਲੇਲੂਇਆ। ਫਿਰ ਤੁਹਾਡੇ ਪੈਰ ਕਿੱਥੇ ਖੜੇਗਾ ਖੜੇ ਕਰੇਗਾ? ਚਟਾਨ ਦੇ ਉੱਤੇ। ਕਿਉਂਕਿ ਬਚਨ 'ਚ ਲਿਖਿਆ ਆ, ਕਹਿੰਦਾ ਉਹ ਬੁੱਧਵਾਨ ਮਨੁੱਖ ਜਿਹਨੇ ਆਪਣੇ ਘਰ ਨੂੰ ਕਿੱਥੇ ਬਣਾਇਆ ਜੀ? ਚਟਾਨ ਦੇ ਉੱਤੇ। ਜਦੋਂ ਮੀਂਹ ਆਇਆ, ਹਨੇਰੀਆਂ ਆਈਆਂ, ਉਸ ਘਰ ਨੂੰ ਧੱਕਾ ਮਾਰਿਆ, ਉਹ ਘਰ ਦਾ ਨੁਕਸਾਨ ਨਹੀਂ ਹੋਇਆ। ਹਾਲੇਲੂਇਆ। ਕਿਉਂਕਿ ਘਰ ਤੁਹਾਨੂੰ ਦੇਖੋ ਸੀ, ਤੁਸੀਂ ਘਰ ਕਿਹਦੇ ਉੱਤੇ ਬਣਾਇਆ? ਕਿਹੜਾ ਘਰ ਬਣਾਇਆ ਤੁਸੀਂ ਦੱਸੋ? ਆਤਮਿਕ ਘਰ। ਇੱਕ ਪਰਿਵਾਰ ਦੇ ਪੰਜ ਜੀ ਆ ਨਾ, ਉਹ ਵੀ ਇੱਕ ਘਰ ਆ। ਹਾਲੇਲੂਇਆ। ਅਗਰ ਤੁਹਾਡਾ ਘਰ ਜਿਹੜਾ ਆ ਸੱਚੀ ਪ੍ਰਭੂ ਯਿਸੂ ਮਸੀਹ ਦੇ ਉੱਤੇ ਨੀਂਹ ਦੇ ਉੱਤੇ ਰੱਖਿਆ ਹੋਇਆ ਆ, ਤਾਂ ਉਹ ਘਰ ਨੂੰ ਕੋਈ ਵੀ ਢਾਹ ਨਹੀਂ ਸਕਦਾ। ਹਾਲੇਲੂਇਆ, ਹਾਲੇਲੂਇਆ। ਇਸ ਲਈ ਜ਼ਰੂਰਤ ਆ ਮੇਰੇ ਭਾਈ ਭੈਣੋ, ਜਿਗਰਾ ਕਰੋ ਔਰ ਪ੍ਰਭੂ ਵੱਲ ਧਿਆਨ ਦਿਓ ਕਿ ਪ੍ਰਭੂ ਮੇਰੀ ਸੁਣੇਗਾ, ਪ੍ਰਭੂ ਮੇਰੀ ਸੁਣੇਗਾ, ਪ੍ਰਭੂ ਮੇਰੀ ਸੁਣੇਗਾ। ਔਰ ਮੇਰਾ ਵਿਸ਼ਵਾਸ ਹੈ ਕਿ ਉਹ ਤੁਹਾਡੀ ਜ਼ਰੂਰ ਸੁਣੇਗਾ। ਹਾਲੇਲੂਇਆ। ਜਿਹੜੇ ਕੰਮ ਅੱਜ ਤੱਕ ਤੁਸੀਂ ਨਹੀਂ ਕਰ ਸਕੇ ਨਾ, ਛੱਡ ਦਿਓ ਉਹਨਾਂ ਨੂੰ। ਤੁਸੀਂ ਕਾਉਂਸਲਿੰਗ ਕਰਕੇ ਦੇਖ ਲਿਆ, ਤੁਸੀਂ ਸਮਝਾ ਕੇ ਦੇਖ ਲਿਆ, ਨਹੀਂ ਸਮਝੇ ਨਾ, ਪ੍ਰਭੂ ਤੇ ਛੱਡ ਦਿਓ।
ਹਾਲੇਲੂਇਆ।
ਹਾਲੇਲੂਇਆ। ਤੁਸੀਂ ਆਪਣੇ ਕੰਮਾਂ ਨੂੰ ਪ੍ਰਭੂ ਤੇ ਛੱਡ ਦਿਓ, ਉਹਨੂੰ ਤੁਹਾਡਾ ਫਿਕਰ ਆ। Thank you Jesus, ਤੁਹਾਡਾ ਧੰਨਵਾਦ। Thank you Jesus, ਤੁਹਾਡਾ ਧੰਨਵਾਦ। ਆਪਣੀ ਜਗ੍ਹਾ ਤੇ ਖੜੇ ਹੋ ਜਾਵਾਂਗੇ। Thank you Jesus, ਤੁਹਾਡਾ ਧੰਨਵਾਦ ਮੇਰੇ ਪਰਮੇਸ਼ਰ ਖੁਦਾਵੰਦਾ। Thank you Jesus, ਤੁਹਾਡਾ ਧੰਨਵਾਦ ਮੇਰੇ ਪਰਮੇਸ਼ਰ ਖੁਦਾਵੰਦਾ। Thank you Jesus, ਤੁਹਾਡਾ ਧੰਨਵਾਦ।